ਉਹ ਹੈਗਾ ਕੁ ਰਹਿ ਗਿਆ ਸੀ ਕੱਲ ਮੈਂ ਐ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਆ ਮੈਂ ਜਾਂਦਾ ਵੀ ਨਹੀਂ ਆਇਆ ਇੱਥੇ ਮੁਬਾਰਕਾ ਹੋਣ ਤੁਹਾਨੂੰ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ ਵਿੱਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਦੇ ਥਾਪੜੋ ਥਾਪੜੀ ਹੋਣਗੇ ਪਰ ਨਾ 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 ਥੋੜਾ ਸੋਹਣ ਸੋਹੜਾ ਕੱਪੜੇ ਪਾਗਾ ਆ ਜੱਪੀ ਤੂੰ ਕਿੰਨੇ ਅਗ ਨੂੰ ਬੁੱਧੂ ਬਣਾਇਆ ਮੈਂ ਇੰਨਿਆਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ ਬਾਵਾ ਹੱਦ ਆਇਆ ਦੇਖਿਆ ਸੀ ਨਾ ਮੈਂ ਜੂੜਦਾ ਨਹੀਂ ਬੋਲਦਾ ਨਾ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚਿੱਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵਾਨਤਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੱਲਣ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਬੰਦਾ ਮਾੜਾ ਬਥੇਰੇ ਤਾਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ ਉਹ ਚੈਨਲ ਵਾਲੇ ਨੇ ਨਹੀਂ ਬਣਾ ਸਕੇ ਕੋਈ ਕੁਝ ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ ਕੀ ਕਰੀਏ ਫਿਰ ਉਹ ਬਥੇਰੇ ਲੇਖ ਲਿਖ ਕੇ ਦੇਖ ਲੈ ਖਵਾਰਾਂ ਨੇ ਆਹਾਹਾ ਇਹ ਹੀ ਆਉਣਗੇ ਹੁਣ ਤੋਂ 25 ਸਾਲ ਪਤਾ ਨਹੀਂ ਕਿ ਅੱਜ 25 ਬੰਦੇ ਐ ਨਹੀਂ ਭਾਈ ਅੱਜ 25 ਬੰਦੇ ਐ ਨਹੀਂ ਇਹ ਕੁਦਰਤ ਹੈ ਜੀ ਉਹਨੂੰ ਸਮਝਦੇ ਕੱਕ ਨਹੀਂ ਇਹ ਉਹ ਕਹਿੰਦੇ ਰੱਬ ਕੀ ਹੈ ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ ਫਿਰ ਉਹ ਤਾਂ ਅੰਦਰ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਨੱਕ ਸੋਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਭਰਤਾ ਤੇ ਭੁੱਖੜਤਾਣਾ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਹੁਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਅਕਲ ਪਰਸੋਂ ਮੈਂ ਪੜਿਆ ਕਿਸੇ ਦਾ ਮੇ ਪੋਸਟ ਆਈ ਮੇਰੇ ਕੋਲੇ ਕਿ ਲਵ ਲਵਪ੍ਰੀਤ ਸ਼ਾਇਦ ਉਹ ਨਾਮ ਹੋਵੇਗਾ ਲਵਪ੍ਰੀਤ ਸਿੰਘ ਬਣਿਆ ਐਸ ਡੀ ਐਮ ਮਾ ਪੈਨਾ ਸੁਪਨਾ ਹੋਇਆ ਪੂਰਾ ਅੱਖਾਂ ਨਾਮ ਕਰਕੇ ਪਿਤਾ ਜੀ ਨੇ ਕਿਹਾ ਸ਼ੁਕਰ ਹੈ ਆਮਕਰਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਨੌਕਰੀਆਂ ਦੇ ਦਿੱਤੀ ਉਹ ਆਪਾਂ ਨੂੰ ਕਿੱਥੇ ਐਸ ਡੀ ਐਮ ਜੱਜ ਵਾਲੇ ਪਾਸੇ ਲੈ ਕੇ ਜਾਂਦੇ ਸੀ ਆਪਾਂ ਤਾਂ ਪਰਲੇ ਪਾਸੇ ਮੋੜ ਦਿੰਦੇ ਸੀ ਚਲੋ ਚਲੋ ਸ਼ਾਬਾਸ਼ ਨਾਰੇ ਲਾਇਆ ਕਰੋ ਜਿੰਦਾਬਾਦ ਮਰਦਵਾਦ ਚਲੋ ਸ਼ਾਬਾਸ਼ ਸੋ ਆਮ ਘਰਾਂ ਦੇ ਲੋਕਾਂ ਧੀਆਂ ਧੀਆਂ ਪੁੱਤਾਂ ਚ ਵੀ ਬਹੁਤ ਟੈਲੈਂਟ ਹੈ ਮੌਕਾ ਤਾਂ ਮਿਲੇ ਨਾ ਹੁਣ ਮੌਕਾ ਮਿਲ ਰਿਹਾ ਤਾਂ ਸਾਰੇ ਮੰਤਰੀ ਸਹਿਬਾਨ ਸਾਡੇ ਸਾਡੇ ਅਫਸਰ ਸਹਿਬਾਨ ਸਾਰੇ ਬੈਠੇ ਨੇ ਸਬੰਧਤ ਵਿਭਾਗਾਂ ਦੇ ਸਾਰੇ ਇਹ ਮਿਹਨਤਾਂ ਕਰਦੇ ਨੇ ਫਿਰ ਕੇਸ ਕੇਸ ਲੜਨ ਵੀ ਕਈ ਵਾਰੀ ਕੋਰਟ ਜਾਣਾ ਪੈਂਦਾ ਇਹਨਾਂ ਨੂੰ ਵੀ ਆਪ ਮੈਂ ਕੋਈ ਵੱਲੋਂ ਸੋ ਟੀਮ ਐਫਰਟ ਹੈ ਕੋਈ ਇਹ ਨਾ ਕਹੋ ਕਿ ਇਕੱਲਾ ਭਗਵਾਨ ਤਮਾਨ ਕਰ ਰਿਹਾ ਮੈਂ ਮੈਂ ਤਾਂ ਸਿਰਫ ਇਹ ਕਹਿਣਾ ਕਿ ਅਸੀਂ ਇਸ ਧਰਤੀ ਸਾਡੀ ਇੰਨੀ ਸੁਲੱਖਣੀ ਹੈ ਇੰਨੀ ਭਾਗਾਂ ਵਾਲੀ ਹੈ ਕਿ ਇਸ ਧਰਤੀ ਤੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਜੇ ਬਾਹਰੋਂ ਆਏ ਹੋਵੇ ਪਰਦੇਸੀ ਹੋਵੇ ਜੋ ਮਰਜੀ ਹੋਵੇ ਇਹ ਧਰਤੀ ਕਿਸੇ ਨੂੰ ਭੁੱਖਾ ਨਹੀਂ ਮਾਰਦੀ ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਇੱਥੇ ਹੱਕ ਨਹੀਂ ਮਾਰੇ ਜਾ ਸਕਦੇ ਕਿਸੇ ਦੇ ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਣ ਧਰਤੀ ਹੈ ਪੀਰਾਂ ਫਕੀਰਾਂ ਪਗੰਬਰਾਂ ਦੀ ਧਰਤੀ ਹੈ ਸੋ ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ 10 ਦਿਨਾਂ ਤੋਂ ਸਿਲਸਿਲਾ ਚੱਲ ਰਿਹਾ ਹੈ ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਬਾ ਇਧਰ ਨੂੰ ਵਾਪਸ ਭੇਜ ਰਹੇ ਹਨ ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ ਤੇ 60 60 70 70 ਲੱਖ ਰੁਪਈਆ ਲੱਗ ਗਿਆ ਜ਼ਮੀਨਾਂ ਵੇਚ ਗਿਆ ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਗਣਾ ਜਿਹੜਾ ਜੰਗਲਾਂ ਜੰਗਲਾਂ ਵਿੱਚ ਦੀ ਸਮੁੰਦਰਾਂ ਵਿੱਚ ਦੀ ਕੋਈ ਬਹੁਤ ਵੱਡੀ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪਟਿਆ ਹੋਊਗਾ ਇਸੇ ਕਰਕੇ ਮੈਂ ਬਹੁਤ ਸਿਰ ਪਹਿਲਾਂ ਕੈਸਟਾ ਸੀੜੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ ਗੋਰੀਆਂ ਕੋਲ ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ੀਦਿਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਰਾਪਾ ਲਾਲਾ ਲਾਜਪਤਰਾਏ ਵਰਗੇ ਫਿਰ ਅਸੀਂ ਇਹ ਹੈ ਜੇ ਹੀਰੇ ਕਿਉਂ ਮਰਵਾਲੇ ਫਿਰ ਜੇ ਜਾਣਾ ਤਾਂ ਉਹਨਾਂ ਕੋਲੇ ਸੀ ਪਰ ਉਹਨਾਂ ਨੂੰ ਇੱਥੇ ਰੱਖ ਲੈਂਦੇ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਕਾਦੇ ਬਾਅਦ ਤੇ ਲੜਾਈਆਂ ਲੜੀਆਂ ਗਦਰ ਹੋਏ ਫਾਂਸੀਆਂ ਤੇ ਚੜੇ ਇਸ ਕੋਈ ਇਸ ਗੱਲ ਵਾਸਤੇ ਸਾਡਾ ਮੁਲਕ ਹੈ ਜੀ ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ ਉਹ ਫੇਰ ਉਦੋਂ ਭਜਣ ਲੱਗੇ ਜੀ ਉਹ ਫੈਸਲੇ ਆਪ ਆਪਣੇ ਹੱਕ ਚ ਕਰਨ ਲੱਗੇ ਜਿਹੜੇ ਆਉਂਦੇ ਰਹੇ ਆਪਣੇ ਕੋਲ ਛੱ ਇੱਕ ਗੱਲ ਤੋਂ ਤੱਕ ਟੁਕੜ ਟੁਕੜ ਮੈਨੂੰ ਬਹੁਤ ਦੁੱਖ ਹੋਇਆ ਹਰ ਰੋਜ਼ ਮੈਂ ਕੁਛ ਨਾ ਕੁਛ ਨਵਾਂ ਦੇਖਦਾ ਰਹਿਣਾ ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ ਤੂੰ ਮੇਰੇ ਆਂ ਭਾਈ ਤੇ ਉਹ ਕਹਿੰਦਾ ਹਾਂ ਜੀ ਬੱਗਰਦੇਵ ਦੇ ਨਾਲ ਆਪਣੀ ਲੱਗਦੀ ਐ ਪਰ ਕੋਈ ਨਹੀਂ ਕਰਦੇ ਤੇ ਤੂੰ ਆ ਸਰਕਾਰ ਆ ਲੈਣ ਦੇ ਪਰਚਾ ਪਾਵਾਂਗੇ ਗਰਦੇਵ ਤੇ ਚਲੋ ਜੀ ਉਹ ਲੜਾ ਤੇ ਆਪਸ ਚ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਫਲ ਦੂਜੀ ਪਾਰਟੀ ਦਾ ਹੈ ਆਪਦੇ ਵਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲ ਮੈਂ ਇਹ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ ਜਿੱਥੇ ਮੁਬਾਰਕਾ ਹੋਣ ਤੁਹਾਨੂੰ ਤੁਹਾਡੇ ਖੁਆ ਕਰੇ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਕੁੱਲ ਲਾਗੇ ਨੂੰ ਮੈਨੂੰ ਇਹ ਸਮਝ ਦਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਤਰਾਜ ਨਹੀਂ ਕਰਦਾ ਕਰੋ ਪਰ ਕਿ ਟੁਕਟੇ ਇੱਥੇ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਤੁਸੀਂ ਲੜਾ ਕੇ ਆਏ ਹੋ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਆਪ ਮਰੇ ਬਿਨਾਂ ਕੋਈ ਸੁਰਗਰ ਨਹੀਂ ਜਾਂਦਾ ਜੀ ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ ਆਪਦੇ ਹੱਥ 'ਚ ਨਿਜਾਮ ਆਪਦੇ ਹੱਥ 'ਚ ਸਿਸਟਮ ਲਾਓ ਸਿਸਟਮ ਉਹਨਾਂ ਨੂੰ ਫੜਾ ਕੇ ਮੁਰਕ ਕੇ ਉਮੀਦ ਕਰਦੇ ਹਾਂ ਹੁਣ ਸਾਡੇ ਤੇ ਰਹਿਮ ਕਰਨਗੇ ਜੋ ਹਈ ਨਹੀਂ ਰਹਿਮ ਉਹਨਾਂ ਤੇ ਆ ਕਿੰਨੇ ਵਿਆਹ ਹੋਏ ਨੇ ਪਿਛਲੇ ਕਈ ਦਿਨਾਂ 'ਚ ਕੋਈ ਨਹੀਂ ਹੋਣਾ ਜਿਹੇਜਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ 'ਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਤੇ ਥੱਪੜੋ ਥੱਪੜੀ ਹੋਣਗੇ ਪਰ ਨਾ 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 ਛੋੜਾ ਸੋਣ ਸੋੜਾ ਕੱਪੜੇ ਪਾਗਾ ਆ ਆ ਜੱਪੀ ਤੂੰ ਕਿੰਨੇ ਅਗ ਨੂੰ ਬੁੱਧੂ ਬਣਾਇਆ ਮੈਂ ਇੰਨਾਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਬਈ ਵਾਹ ਹੱਦ ਆਇਆ ਦੇਖਿਆ ਸੀ ਨਾ ਮੈਂ ਚੁੱਪ ਤੇ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ ਇਹ ਦੱਸੋ ਵੀ ਕਮਾਲ ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੂੰ ਬੈਜ ਵੀ ਨਹੀਂ ਯਾਰ ਅਦੋਂ ਮੈਂ ਪਰ ਬਾਕੀ ਗੁੱਸੇ ਹੋ ਜਾਣਗੇ ਯਾਰ ਛੱਡ ਪੜੇ ਫਿਰ ਕਹਿੰਦੇ ਨਹੀਂ ਤਰਾਇ ਨਹੀਂ ਜੀ ਤੂੰ ਉੱਪਰ ਉੱਠ ਕੇ ਆ ਕੰਮ ਤਾਂ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਵੀ ਢਾ ਲੋ ਤਾਂ ਫਿਰ ਐਨਾ ਗੱਲਾਂ ਕਰਕੇ ਉਹ ਮੈਨੂੰ ਲੱਗਦੇ ਨੇ ਮੈਨੂੰ ਵੀ ਇਹ ਤਾਂ ਬੋਲਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾਂ ਤੇ ਭੁੱਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਹੁਣ ਫਿਰ ਲੋਕਾਂ ਨੂੰ ਦੁੱਖ ਹੋਣਾ ਮਹਾਤਮਾ ਗਾਂਧੀ ਜੀ ਉਹਨਾਂ ਕੋਲੇ ਕੁਰਤੀਆਂ ਦੀ ਕਮੀ ਨਹੀਂ ਸੀ ਮੇਰੇ ਕੋਈ ਕੁਰਤੇ ਨਹੀਂ ਹੈਗੇ ਸੀ ਟਾਟਾਜ਼ ਬਿਰਲਾ ਜੋ ਉਸ ਵੇਲੇ ਬਹੁਤ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ ਚ ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਹੀਂ ਕਿ 80% ਦੇਸ਼ ਵਾਸੀਆਂ ਦੇ ਤੰ ਤੇ ਕਪੜਾ ਹੈ ਨਹੀਂ ਤਾਂ ਉਹਨਾਂ ਨੇ ਆਪਣਾ ਕੁਰਤਾ ਧਾਰਤਾ। ਕੋਈ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ ਕੋਈ ਗੱਲ। ਛੁੱਕ ਟੁਕੜੇ ਜੇ ਤੁਸੀਂ ਲੋਕਾਂ ਦਾ ਦੁੱਖ ਹਸਾਰ ਨਹੀਂ ਸਕਦੇ ਉਹਨਾਂ ਦਾ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ। ਬਈਆ ਯਾਰ ਤੁਹਾਡੇ ਨਾਲ ਨਾ ਜੇ ਖੁਸ਼ੀ ਨਹੀਂ ਦੇ ਸਕਦੇ ਘਟੁਕਟ ਤੰਗ ਤਾਂ ਨਾ ਕਰੋ। ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼ ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਆ ਪਬਲਿਕ ਬਹੁਤ ਵੱਡੀ ਹੈ ਜੀ ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ ਤੁਸੀਂ ਪੁੱਛੋਗੇ ਭਾਈ ਵੀਹਨੇ ਸਾਲ ਤਾਂ ਤੁਹਾਡੇ ਟਿਨਿਓਰ ਚ ਲੰਘੇ ਸਾਡੇ ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ ਕਈਆਂ ਦਾ ਕੰਮ ਹੀ ਇਹ ਹੈ ਟੜਕੀ ਉੱਠ ਕੇ ਮੈਨੂੰ ਗੱਲ ਦੇਣ ਲੱਗ ਜਾਂਦੇ ਮੈਂ ਪਤਾ ਨਹੀਂ ਕੀ ਮਾੜਾ ਕਰਦਾ ਮਤਲਬ ਪੜਦਾ ਤੜਕੀ ਉੱਠ ਕੇ ਚੱਲੋ ਜੀ ਮੈਨੂੰ ਗਾਲਾਂ ਅੱਛਾ ਚੱਲੋ ਦੇ ਦੇ ਦਿਓ ਦੇਖ ਜੋ ਕੀ ਫਰਕ ਪੈਂਦਾ ਜੋ ਉਖੜੀ ਜਿ ਸਰ ਦਿੱਤਾ ਫਿਰ ਮੋਲਿਆਂ ਦਾ ਕੀ ਡਰ ਠੀਕ ਹੈ ਨਾ ਜਿੰਨੇ ਚਿਰ ਪਬਲਿਕ ਜਿੰਨੇ ਚਿਰ ਲੋਕ ਜਿੰਨੇ ਚਿਰ ਪੰਜਾਬੀ ਮੇਰੇ ਨਾਲ ਨੇ ਮੈਨੂੰ ਕੋਈ ਇਹਦੇ ਨਾਲ ਪਰਕਾਰ ਨਹੀਂ ਮੈਂ ਤਾਂ ਜੋ ਮਰਜੀ ਕਹੀਓ ਇਹ ਤਾਈਓ ਹੀ ਕੱਢਦੇ ਗਾਲਾਂ ਜਾਂ ਮੈਨੂੰ ਮਾਰਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਨਾਂ ਦੇ ਤੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ ਉਹ ਸਾਡੇ ਕੋਲੇ ਆ ਗਿਆ ਬਸ ਆ ਹੀ ਮਰਕਾ ਬਸ ਬੈਕੋਂ ਬੈ ਗਏ ਯਾਰ ਇਹ ਇਹ ਤਾਂ ਸਾਡੇ ਤੀਆਂ ਪੁੱਤਾਂ ਵਾਸਤੇ ਰਿਆਰ ਬਖੀ ਹੋਈਆਂ ਸੀ ਕਹਾ ਪੁੱਤ ਪਤੀ ਜੇ ਸੌੜੇ ਜਿੰਝੇ ਪਾਂ ਦੀ ਗੋਹ ਚਲੀ ਜਾਂਦਾ ਅਪਦਾ ਹੱਥ ਖੜੇ ਕਰਤੇ ਸੀਗੇ ਪਬਲਿਕ ਦੇ ਤਾਂ ਵੀ ਇਹੀ ਆਇਆ ਕਰਨਗੇ ਬਸ ਵੀ ਹਮ ਕਰੀਏ ਕਿ ਇਹੀ ਆਉਂਦੇ ਹੁੰਦੇ ਨੇ ਇਹੀ ਆਇਆ ਕਰਨਗੇ ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਬਖਸ਼ਤੀ ਦਾ ਚਲੋ ਯਾਰ ਕੁਝ ਬਸ ਮੈਂ ਵੀ ਆਵਦਾ ਕਰੀ ਛੱਡ ਕੇ ਆਇਆ ਜੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਉਧਰ ਬਥੇਰੇ ਕਮਾਈ ਜਾਂਦਾ ਸੀ ਮੈਨੂੰ ਵੀ ਲੋਟਸੀ ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ ਇਹੀ ਤਾੜੀਆਂ ਮਾਰਦੇ ਸੀ ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚਿੱਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵਾਨ ਤਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੱਲਣ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਕੌਪਕ ਬੰਦਾ ਮਾੜਾ ਹੈ ਕਿਉਂਕਿ ਮੈਂ ਉਦੋਂ ਇਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ ਸਮਝ ਗਾਉਂਗੇ ਕਿਹੜਾ ਚੈਨਲ ਹੈ ਉਹ ਤਕੜੇ ਵੀ ਹੋਣੇ ਉਹ ਦਿਖਾਉਣੇ ਨਹੀਂ ਇਹ ਨਹੀਂ ਦਿਖਾਉਂਦੇ ਇਹ ਕੱਟ ਦੇਣਗੇ ਇਹ ਕੱਟ ਦੋ ਇਹ ਕੱਟ ਦੋ ਜੇ ਥੋੜਾ ਜਿਆਦਾ ਸੱਚਾ ਕੱਟ ਦੋ ਸੋ ਪਤਾ ਕੀ ਹੈ ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ ਬਥੇਰੇ ਤਰੀਫ਼ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ ਉਹ ਚੈਨਲ ਵਾਲੇ ਨੇ ਨਹੀਂ ਬਣਾ ਸਕਿਆ ਕੋਈ ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ ਕੀ ਕਰੀਏ ਫਿਰ ਉਹਨੂੰ ਬਥੇਰੇ ਲੇਖ ਲਿਖ ਕੇ ਦੇਖ ਲਈ ਖਵਾਰਾਂ ਨੇ ਆਹਾ ਆਹੀ ਆਉਣਗੇ ਹੁਣ ਤਾਂ 25 ਸਾਲ ਪਤਾ ਨਹੀਂ ਕਿ ਅੱਜ 25 ਬੰਦੇ ਆਏ ਨਹੀਂ ਭਾਈ ਅੱਜ 25 ਬੰਦੇ ਹੈ ਨਹੀਂ ਇਹ ਕੁਦਰਤ ਹੈ ਜੀ ਪਰਮਾਤਮਾ ਉਹਨੂੰ ਸਮਝੇਗਾ ਕਰੀਏ ਉਹ ਕਹਿੰਦੇ ਰੱਬ ਕੀ ਹੈ ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ